ਹਾਂਜੀ ਬਾਈ ਜੀ, ਪੰਜਾਬ ਵਾਲਿਓ ਬਹੁਤ ਬਹੁਤ ਸਵਾਗਤ ਹੈ ਜੀ। ਕਈ ਦਿਨਾਂ ਤੋਂ ਆਪਣੇ ਨਿੱਜੀ ਕੰਮਾਂ ਧੰਦਾਂ ਦੇ ਵਿੱਚ ਬਿਜੀ ਸੀ ਤੇ ਅੱਜ ਵੀ ਆਪਣੀ ਜਿਹੜੀ ਉਹ ਟ੍ਰੇਨਿੰਗ ਸੀਗੀ, ਪਰ ਟ੍ਰੇਨਿੰਗ ਨੂੰ ਛੱਡ ਕੇ ਕੱਲ੍ਹ ਦਾ ਜਿਹੜਾ ਦਿਮਾਗ ਤੇ ਬੜਾ ਬੋਝ ਬਣਿਆ ਹੋਇਆ ਸੀਗਾ ਹਨਾ, ਤੇ ਅੱਜ ਟ੍ਰੇਨਿੰਗ ਨੂੰ ਛੱਡ ਕੇ ਫਿਰ ਮੈਨੂੰ ਲੱਗਦਾ ਸੀਗਾ ਯਾਰ ਵੀ ਵੀਡੀਓ ਬਣਾ ਲੈਣੀ ਚਾਹੀਦੀ ਹੈਗੀ ਆ। ਆਪਣੀਆਂ ਮੋਸਟਲੀ ਵੀਡੀਓ ਕੈਨੇਡਾ ਨੂੰ, ਫੋਰਨ ਕੰਟਰੀ ਦੀਆਂ ਜਿਹੜੀਆਂ ਲਾਈਫ ਨੂੰ ਲੈ ਕੇ ਤੁਹਾਡੇ ਨਾਲ ਜਿਹੜੀਆਂ ਸਾਹਮਣੇ ਆਉਂਦੀਆਂ, ਤੇ ਇਸੇ ਕੈਨੇਡਾ ਦੀ ਲਾਈਫ ਨੂੰ ਲੈ ਕੇ ਹੀ ਇੱਕ ਮੂਵੀ ਆ ਜਿਹੜੀ ਉਹ ਚੌਦਾਂ ਮਾਰਚ ਨੂੰ ਰਿਲੀਜ਼ ਹੋਣੀ ਆ। ਬੜੀ ਖੁਸ਼ੀ ਹੋਈ ਜੀ, ਜਿਹੜੇ ਆਪਣੇ ਸਿੰਗਰ ਆ ਉਹ ਵੀ ਜਿਹੜੀਆਂ ਮਾੜੀਆਂ ਕੁਰੀਤੀਆਂ ਜਿਹੜੀਆਂ ਆਪਣੇ ਸਮਾਜ ਦੇ ਵਿੱਚ ਚੱਲੀਆਂ ਪਿਛਲੇ ਲੰਬੇ ਟਾਈਮ ਤੋਂ, ਆਪਾਂ ਦੇਖੀਏ ਤਾਂ ਬਹੁਤ ਸਾਰੇ ਜਿਹੜੇ ਮੁੰਡੇ ਹੀ ਨਹੀਂ, ਬਹੁਤ ਸਾਰੇ ਪਰਿਵਾਰ ਆ ਜਿਹੜੇ ਉਹ ਬਲੀ ਦੇ ਬੱਕਰੇ ਬਣੇ। ਕੁੜੀਆਂ ਨੇ ਵਿਆਹ ਕਰਾਏ, ਮਾਪਿਆਂ ਨੇ ਮੁੰਡੇ ਦਿਆਂ ਨੇ ਫੀਸਾਂ ਭਰੀਆਂ ਕੁੜੀ ਦੀਆਂ। ਫੀਸਾਂ ਭਰਨ ਤੋਂ ਬਾਅਦ ਬਾਈ ਜੀ ਮੁੰਡੇ ਆ ਜਿਹੜੇ ਉਹਨਾਂ ਨੂੰ ਆਪਦੀ ਜਾਨ ਗਵਾਉਣੀ ਪਈ, ਕਿਉਂਕਿ ਕੁੜੀਆਂ ਨੇ ਉਹਨਾਂ ਦੀ ਫਾਈਲ ਨਹੀਂ ਲਈ। ਤੇ ਇਹਨਾਂ ਭੈੜੀਆਂ ਰੀਤਾਂ ਨੂੰ ਸਾਹਮਣੇ ਲਿਆਉਣ ਦੇ ਲਈ ਥੀਏਟਰ ਦੇ ਵਿੱਚ ਇੱਕ ਮੂਵੀ ਆ ਗਈ ਸਿਕਸ ਈਚ। ਹਰਦੀਪ ਗਰੇਵਾਲ ਜਿਹੜਾ ਸਿੰਗਰ ਆ, ਉਹਨੇ ਇਹ ਮੂਵੀ ਜਿਹੜੀ ਰਿਲੀਜ਼ ਕੀਤੀ ਆ। ਸੋ ਆਪਣਾ ਪੰਜਾਬੀਆਂ ਦਾ ਫਰਜ਼ ਬਣਦਾ ਹੈਗਾ ਬਾਈ ਜੀ ਵੀ ਇਸ ਮੂਵੀ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਭਰਵਾਂ ਹੁੰਗਾਰਾ ਦਿੱਤਾ ਜਾਵੇ, ਤਾਂ ਜੋ ਅਖੀਰ ਤੇ ਆ ਕੇ ਕਿਤੇ ਸਿੱਧੂ ਮੂਸੇ ਵਾਲਿਆਂ ਨੂੰ ਬਾਈ ਨੂੰ ਇਹ ਨਾ ਕਹਿਣਾ ਪੈ ਜੇ ਯਾਰ ਵੀ ਲੋਕ ਗਦਾਰ ਆ ਹਨਾ, ਕਿਉਂਕਿ ਅਖੀਰ ਨੂੰ ਮੂਸੇ ਵਾਲੇ ਨੇ ਇਹ ਕਹਿਤਾ ਸੀ ਵੀ ਹੁਣ ਮੈਨੂੰ ਲੋਕੋ ਇਹ ਗਦਾਰ ਦੱਸੋ ਕੌਣ। ਸੋ ਇੱਕ ਚੰਗੇ ਐਕਟਰ ਨੂੰ ਇਹ ਨਾ ਕਹਿਣਾ ਪੈ ਜੇ ਯਾਰ ਵੀ ਲੋਕ ਯਾਰ ਕੁਛ ਚੰਗਾ ਦੇਖਣਾ ਹੀ ਨਹੀਂ ਚਾਹੁੰਦੇ। ਕਿਸੇ ਮੁੰਬਈ ਦੇ ਪ੍ਰੋਡਿਊਸਰ ਦੁਆਰਾ ਸੇਮ ਇਸੇ ਚੌਦਾਂ ਮਾਰਚ ਨੂੰ ਇੱਕ ਮੂਵੀ ਦੀ ਜਿਹੜੀ ਡੇਟ ਆ ਉਹ ਰਿਲੀਜ਼ ਕਰਤੀ ਵੀ ਅਸੀਂ ਵੀ ਜੀ ਚੌਦਾਂ ਮਾਰਚ ਨੂੰ ਜਿਹੜੀ ਮੂਵੀ ਆ ਉਹ ਸਿਨੇਮਿਆਂ ਦੇ ਵਿੱਚ ਜਿਹੜੀ ਉਹ ਰਿਲੀਜ਼ ਕਰਾਂਗੇ। ਸੋ ਬਾਈ ਜੀ ਉਸ ਮੂਵੀ ਦੇ ਵਿੱਚ ਤੇ ਇਸ ਮੂਵੀ ਦੇ ਵਿੱਚ ਫਰਕ ਇਹ ਹੈਗਾ ਵੀ ਇੱਕ ਪਾਸੇ ਤਾਂ ਬਾਈ ਜੀ ਉਹ ਹੈਗੀ ਆ ਮੂਵੀ ਵੀ ਜਿਹੜੀ ਸਾਡੇ ਸਮਾਜ ਨੂੰ ਕੋਈ ਸੇਧ ਦਿੰਦੀ ਆ। ਸਾਡੇ ਨੌਜਵਾਨ ਕਿੰਨੇ ਪਰਿਵਾਰ ਤੁਸੀਂ ਦੇਖ ਸਕਦੇ ਹੋ ਪਿਛਲੇ ਲੰਬੇ ਟਾਈਮ ਦੇ ਵਿੱਚ ਕਿੰਨੇ ਪਰਿਵਾਰਾਂ ਨੇ ਆਪਦੀਆਂ ਜਿਹੜੀਆਂ ਜ਼ਮੀਨਾਂ ਹੱਥੋਂ ਗਵਾਈਆਂ, ਕਿੰਨੇ ਨੌਜਵਾਨਾਂ ਨੇ ਆਪਦੀਆਂ ਜਿਹੜੀਆਂ ਜਾਨਾਂ ਦਿੱਤੀਆਂ। ਸੋ ਇਹੋ ਜਿਹੀਆਂ ਰੀਤਾਂ ਨੂੰ ਲੈ ਕੇ ਜਿਹੜੀ ਬਾਈ ਨੇ ਜਿਹੜੀ ਫਿਲਮ ਤਿਆਰ ਕੀਤੀ, ਚਲੋ ਜੀ ਉਹ ਚੌਦਾਂ ਮਾਰਚ ਨੂੰ ਆਉਣੀ ਸੀ। ਉਹਨੇ ਸੋਚਿਆ ਵੀ ਯਾਰ ਕੋਈ ਜਿਹੜੀ ਮੂਵੀ ਜਿਹੜੀ ਇਹਨਾਂ ਤਰੀਕਾਂ ਦੇ ਵਿੱਚ ਨਹੀਂ ਆ ਰਹੀ, ਇਸ ਕਰਕੇ ਉਹਨੇ ਬਾਈ ਜੀ ਰਿਲੀਜ਼ ਕਰਨ ਬਾਰੇ ਸੋਚ ਲਿਆ।
ਪਰ ਕਿਸੇ ਮੁੰਬਈ ਦੇ ਪ੍ਰੋਡਿਊਸਰ ਨੇ ਜਿਹੜੀ ਸੇਮ ਡੇਟ ਤੇ ਜਾਣ ਬੁੱਝ ਕੇ ਇੱਕ ਮੂਵੀ ਆ ਜਿਹੜੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਪ੍ਰਮੋਟ ਨਹੀਂ ਕਰਨਾ ਚਾਹੁੰਦਾ, ਪਰ ਹਰਦੀਪ ਬਾਈ ਦੀ ਮੂਵੀ ਦਾ ਨੇਮ ਸਿਕਸ ਈਚ ਆ, ਤੇ ਜਿਹੜੀ ਸੇਮ ਡੇਟ ਤੇ ਬਾਈ ਜੀ ਉਹ ਰਿਲੀਜ਼ ਆ ਉਹ ਕਰਨ ਬਾਰੇ ਜਿਹੜਾ ਉਹ ਫੈਸਲਾ ਲੈ ਲਿਆ ਤੇ ਉਹਨਾਂ ਨੇ ਡੇਟ ਵੀ ਜਿਹੜੀ ਉਹ ਅਨਾਉਂਸ ਕਰ ਦਿੱਤੀ ਹੈਗੀ ਆ। ਤੇ ਇਸ ਮੂਵੀ ਦਾ ਜਿਹੜਾ ਪ੍ਰੋਡਿਊਸਰ ਆ ਉਹ ਮੁੰਬਈ ਦਾ ਹੈਗਾ। ਤੇ ਸ਼ਰਮ ਦੀ ਗੱਲ ਤਾਂ ਇਹ ਹੈਗੀ ਵੀ ਬਾਈ ਜੀ ਕਿਸੇ ਪੰਜਾਬੀ ਸਿੰਗਰ ਨੇ, ਪੰਜਾਬੀ ਐਕਟਰ ਨੇ ਜਿਹੜਾ ਉਸ ਮੂਵੀ ਦੇ ਵਿੱਚ ਹੈਗਾ, ਉਹਨੇ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ। ਤੇ ਬੜੀ ਸ਼ਰਮ ਦੀ ਗੱਲ ਹੈਗੀ ਵੀ ਆਪਾਂ ਇਹ ਗੱਲਾਂ ਆਮ ਹੀ ਸੁਣਦੇ ਹੁੰਦੇ ਸੀ ਵੀ ਪੰਜਾਬੀ ਪੰਜਾਬੀ ਦੀਆਂ ਲੱਤਾਂ ਖਿੱਚਦੇ ਆ। ਕੈਨੇਡਾ ਦੇ ਵਿੱਚ ਇਹ ਗੱਲਾਂ ਆਮ ਹੀ ਦੇਖੀਆਂ ਜਾਂਦੀਆਂ ਹੈਗੀਆਂ ਵੀ ਯਾਰ ਪੰਜਾਬੀ ਆ ਜਿਹੜੇ ਪੰਜਾਬੀ ਦੀਆਂ ਲੱਤਾਂ ਖਿੱਚ ਰਹੇ ਆ, ਇੱਥੇ ਸੈੱਟ ਨਹੀਂ ਹੋਣ ਦੇ ਰਹੇ, ਹਨਾ, ਕੰਮਾਂ ਧੰਦਿਆਂ ਦੇ ਵਿੱਚੋਂ ਵੀ ਕਢਵਾ ਰਹੇ ਹੈਗੇ ਆ। ਪਰ ਇੰਡਸਟਰੀ ਦੇ ਵਿੱਚ ਵੀ ਬਾਈ ਜੀ ਸੇਮ ਹੀ ਹੋਇਆ। ਸੋ ਹੁਣ ਆਪਣਾ ਲੋਕਾਂ ਦਾ ਫਰਜ਼ ਬਣਦਾ ਹੈਗਾ ਵੀ ਆਪਾਂ ਨੂੰ ਉਸ ਮੂਵੀ ਦੀ ਸਪੋਰਟ ਕਰਨੀ ਚਾਹੀਦੀ ਹੈ ਤੇ ਅਖੀਰ ਨੂੰ ਕਿਤੇ ਚੰਗੇ ਸਿੰਗਰ ਨੂੰ ਜੋ ਕੁਛ ਚੰਗਾ ਦਿਖਾਉਣਾ ਚਾਹੁੰਦਾ, ਚੰਗੇ ਐਕਟਰ ਨੂੰ, ਹਨਾ, ਜੋ ਕੁਛ ਚੰਗਾ ਇੰਡਸਟਰੀ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ, ਅਖੀਰ ਤੇ ਇਹ ਨਾ ਕਹਿਣਾ ਪੈ ਜੇ ਯਾਰ ਵੀ ਪੰਜਾਬੀ ਆ ਜਿਹੜੇ, ਇਹ ਲੋਕ ਆ ਜਿਹੜੇ ਚੰਗਾ ਕੁਛ ਦੇਖਣਾ ਹੀ ਨਹੀਂ ਚਾਹੁੰਦੇ। ਆਪਾਂ ਹਮੇਸ਼ਾ ਹੀ ਮਾੜੀਆਂ ਰੀਤਾਂ ਦਾ ਜਿਹੜਾ ਵਿਰੋਧ ਕਰਦੇ ਆਏ ਹਾਂ। ਹੁਣ ਜੇ ਇਹਦੇ ਬਰਾਬਰ ਕੋਈ ਦੂਜੀ ਮੂਵੀ ਦੀ ਗੱਲ ਕਰੀਏ ਤਾਂ ਬਾਈ ਜੀ ਕੁਛ ਨਹੀਂ ਹੈਗਾ ਉਹਦੇ ਵਿੱਚ, ਕੱਲਾ ਲੁੱਚਪੁਣਾ ਦਿਖਾਇਆ ਹੈਗਾ। ਮੈਂ ਸਿੱਧੇ ਸ਼ਬਦਾਂ ਦੇ ਵਿੱਚ ਤਾਂ ਕਹੂੰਗਾ, ਆਸ਼ਕੀ ਆਸ਼ਕੀ ਦਿਖਾਈ ਹੋਈ ਆ। ਹੋਰ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਹੈਗਾ ਵੀ ਕੁਛ ਸਿੱਖਣ ਨੂੰ ਜਾਂ ਕੱਢਣ ਪਾਉਣ ਨੂੰ ਕੁਛ ਵਿੱਚ ਹੋਊਗਾ। ਸੋ ਜਿੰਨੇ ਮੇਰੇ ਵੀਰ ਭਰਾ ਇਸ ਵੀਡੀਓ ਨੂੰ ਦੇਖ ਰਹੇ ਆ, ਸੋ ਕਿਰਪਾ ਕਰਕੇ ਜ਼ਰੂਰ ਆ ਜਿਹੜਾ ਜਿਹੜੇ ਚੰਗੀ ਫਿਲਮ ਦਾ ਜਿਹੜੀ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਜ਼ਰੂਰ ਕੋਸ਼ਿਸ਼ ਕਰੋ ਜੇ ਵੀ ਸਪੋਰਟ ਕਰੋ ਜੇ ਜਿੰਨੇ ਜੋਗੇ ਹੈਗੇ ਆ। ਸੋ ਸਿੰਗਰ ਨੂੰ ਜਾਂ ਐਕਟਰ ਨੂੰ ਇਹ ਨਾ ਕਹਿਣਾ ਪੈ ਜੇ ਯਾਰ ਵੀ ਲੋਕ ਚੰਗਾ ਨਹੀਂ ਦੇਖਣਾ ਚਾਹੁੰਦੇ। ਸੋ ਹੁਣ ਹੁਣ ਜਿਹੜੀ ਸਿਚੁਏਸ਼ਨ ਬਣੀ ਹੈਗੀ ਆ ਉਹ ਲੋਕਾਂ ਤੇ ਡਿਪੈਂਡ ਬਣੀ ਹੈਗੀ ਆ ਵੀ ਲੋਕ ਚੰਗਾ ਦੇਖਣਾ ਚਾਹੁੰਦੇ ਆ ਜਾਂ ਆਸ਼ਕੀ ਦੇਖਣਾ ਚਾਹੁੰਦੇ ਆ। ਮੈਂ ਆਸ਼ਕੀ ਕਹੂੰਗਾ, ਲੁੱਚਪੁਣਾ ਦੇਖਣਾ ਚਾਹੁੰਦੇ। ਸੋ ਹੁਣ ਬਾਈ ਜੀ ਫੈਸਲਾ ਤੁਹਾਡੇ ਹੱਥ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਇਹ ਆਵਾਜ਼ ਆ ਜਾ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ। ਜ਼ਮੀਰ ਸਾਥ ਨਹੀਂ ਦੇ ਰਿਹਾ ਸੀਗਾ, ਸੋ ਇਸ ਕਰਕੇ ਆਪਦੇ ਜ਼ਰੂਰੀ ਕੰਮ ਧੰਦੇ ਆਪਦੀ ਟ੍ਰੇਨਿੰਗ ਵਿੱਚ ਛੱਡ ਕੇ ਅੱਜ ਮੈਂ ਵੀਡੀਓ ਬਣਾਈ ਆ। ਸੋ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।